ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel Punjab Media ਤੇ।
ਅੱਜ ਅਸੀਂ ਗੱਲ ਕਰਦੇ ਹਾਂ ਬਾਈ Rajvir Jawanda ਦੀ, ਜੋ ਕਿ ਤੁਸੀਂ ਜਾਣਦੇ ਹੋ ਕੁਝ ਦਿਨ ਪਹਿਲਾਂ ਬਾਈ Rajvir Jawanda ਦਾ ਭਿਆਨਕ ਐਕਸੀਡੈਂਟ ਹੋ ਗਿਆ ਸੀ ਅਤੇ ਉਸ ਹਾਦਸੇ ਦੇ ਵਿੱਚ ਬਾਈ Rajvir Jawanda ਦੀ ਮੌਤ ਹੋ ਗਈ ਸੀ। ਉਹ ਹਮੇਸ਼ਾ ਲਈ ਸਾਨੂੰ ਅਤੇ ਪਰਿਵਾਰ ਨੂੰ ਹਮੇਸ਼ਾ ਲਈ ਛੱਡ ਕੇ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਸੀ। ਪੰਜਾਬੀ ਗਾਇਕ ਅਦਾਕਾਰ Rajvir Jawanda ਦੇ ਮਾਮਲੇ ਵਿੱਚ ਹੁਣ ਰੱਜ ਚਰਚਾ ਚਾਲੂ ਹੈ। ਮੂਲ ਤੱਥ, ਘਟਨਾ, ਕੋਰਟ ਦੀ ਕਾਰਵਾਈ ਅਤੇ ਮਹੱਤਵਪੂਰਨ ਸਵਾਲ ਹਨ। ਪ੍ਰਸਿੱਧ ਪੰਜਾਬੀ ਗਾਇਕ ਅਦਾਕਾਰ Rajvir Jawanda ਨੂੰ ਮੋਟਰਸਾਈਕਲ ਦੁਰਘਟਨਾ ਹੋਈ, ਜਿਸ ਦਾ ਪਹਿਲਾ ਬਿਆਨ ਸੀ ਕਿ ਇਹ ਘਟਨਾ Baddi (ਹਿਮਾਚਲ) ਵਿੱਚ ਹੋਈ ਸੀ, ਪਰ ਤਾਜ਼ਾ ਜਾਂਚ ਵਿੱਚ ਇਹ ਪਤਾ ਲੱਗਿਆ ਹੈ ਕਿ ਇਹ ਦੁਰਘਟਨਾ ਦਰਅਸਲ Pinjore (ਹਰਿਆਣਾ) ਦੇ ਜ਼ਿਲ੍ਹੇ ਵਿੱਚ ਪੰਚਕੂਲਾ ਦੇ ਨੇੜੇ ਹੋਈ ਸੀ, ਨਾ ਕਿ Baddi ਵਿਖੇ। ਦੁਰਘਟਨਾ ਤੋਂ ਬਾਅਦ ਇਹ ਗੰਭੀਰ ਸਿਹਤ ਸੰਕਟ ਵਿੱਚ ਆਏ। ਉਹਨਾਂ ਨੂੰ ਪਹਿਲਾਂ ਇੱਕ ਪ੍ਰਾਈਵੇਟ ਹਸਪਤਾਲ ਦੇ ਵਿੱਚ ਲਿਜਾਇਆ ਗਿਆ, ਜਿਸ ਨੇ ਐਮਰਜੈਂਸੀ ਟ੍ਰੀਟਮੈਂਟ ਦੇਣ ਤੋਂ ਇਨਕਾਰ ਕਰ ਦਿੱਤਾ। ਫਿਰ ਰੁੜਕੀ ਹਸਪਤਾਲਾਂ ਰਾਹੀਂ ਜਾਇਆ ਗਿਆ। ਜਵੰਦਾ ਨੇ ਲਗਭਗ ਗਿਆਰਾਂ ਦਿਨ ਤੱਕ ਗੰਭੀਰ ਹਾਲਤ ਵਿੱਚ ਰਿਹਾ ਅਤੇ ਆਖਿਰਕਾਰ ਦੁਰਘਟਨਾ ਦੇ ਨਤੀਜੇ ਵਜੋਂ ਮ੍ਰਿਤ ਹੋ ਗਿਆ। ਪੰਜਾਬ ਹਰਿਆਣਾ ਉੱਚ ਕੋਰਟ ਵਿੱਚ ਇਸ ਮਾਮਲੇ ਉੱਤੇ ਅਨੁਸ਼ੋਧਨ ਕੀਤਾ ਜਾ ਰਿਹਾ ਹੈ। Lawyers for Human Rights International ਦਾਅਵਾ ਕੀਤਾ ਹੈ ਕਿ ਹਸਪਤਾਲ ਨੇ ਤੁਰੰਤ ਥੈਰੇਪੀ ਨਹੀਂ ਦਿੱਤੀ ਅਤੇ ਇਹ ਕੋਰਟ ਨੂੰ ਜਾਂਚ ਵਿਸ਼ਲੇਸ਼ਣ ਲਈ ਲੈ ਜਾ ਰਿਹਾ ਹਾਂ। ਹਸਪਤਾਲ ਦਾ ਨਾਂ ਸ਼ੌਰਿਆ ਹਸਪੀਟਲ Pinjore ਜ਼ਿਕਰ ਕੀਤਾ ਗਿਆ ਹੈ, ਜਿਸ ਨੇ ਦਾਅਵਿਆਂ ਮੁਤਾਬਕ ਐਮਰਜੈਂਸੀ ਸੇਵਾ ਮੁਹੱਈਆ ਕਰਨ ਤੋਂ ਇਨਕਾਰ ਕਰ ਦਿੱਤਾ। ਮੁੱਖ ਸਵਾਲ ਅਤੇ ਚੁਣੌਤੀਆਂ। ਤੁਰੰਤ ਸਿਹਤ ਸੇਵਾ ਦੀ ਨਾਕ। ਉਸ ਹਸਪਤਾਲ ਵੱਲੋਂ ਇੱਕ ਮਰੀਜ਼ ਨੂੰ ਜਦੋਂ ਬਹੁਤ ਹੀ ਗੰਭੀਰ ਹਾਲਤ ਵਿੱਚ ਸੀ ਅਤੇ ਗੰਭੀਰ ਹਾਲਤ ਵਿੱਚ ਉਸ ਨੂੰ ਲਿਆਇਆ ਗਿਆ ਸੀ, ਤੁਰੰਤ ਟ੍ਰੀਟਮੈਂਟ ਨਾ ਦੇਣ ਦਾ ਦਾਅਵਾ ਕੀਤਾ ਹੈ। ਸਾਡਾ ਸੜਕ ਸੁਰੱਖਿਆ ਪ੍ਰਸਥਿਤੀਆਂ ਦਰਸਾਇਆ ਗਿਆ ਹੈ ਕਿ ਦੁਰਘਟਨਾ ਦੇ ਵਿੱਚ ਮਰੇ ਹੋਏ ਗਾਫਿਲ ਸੜਕ ਹਾਲਾਤ ਜਾਂ ਭਟਕੇ ਪਸ਼ੂ ਜਾਂ ਸੁਰੱਖਿਆ ਢਾਂਚੇ ਦੀ ਕੋਤਾਹੀ ਵੀ ਕਾਰਨ ਹੋ ਸਕਦੀ ਹੈ। ਕੋਰਟ ਵਿੱਚ ਇਹ ਮਾਮਲਾ ਇਸ ਆਗਿਆ ਵਿੱਚ ਆ ਰਿਹਾ ਹੈ ਕਿ ਮਰੀਜ਼ ਨੂੰ ਤੁਰੰਤ ਅਤੇ ਪੂਰੀ ਸੇਵਾ ਮਿਲਣੀ ਚਾਹੀਦੀ ਹੈ ਅਤੇ ਹਸਪਤਾਲਾਂ ਨੂੰ ਇਹ ਜਵਾਬਦੇਹ ਬਣਾਇਆ ਜਾਵੇਗਾ ਕਿ ਐਮਰਜੈਂਸੀ ਵਿੱਚ ਵਕਤ ਤੇ ਕਾਰਵਾਈ ਕੀਤੀ ਜਾਵੇ। ਸਰਕਾਰੀ ਨਿਗਰਾਨੀ, ਹਸਪਤਾਲ ਪ੍ਰਬੰਧਕ ਅਤੇ ਸੜਕ ਸੁਰੱਖਿਆ ਵਿਭਾਗ ਵੱਲੋਂ ਕੀਤੇ ਗਏ ਕੰਮ ਦੀ ਜਾਂਚ ਹੋ ਰਹੀ ਹੈ। ਕੋਰਟ ਨੇ ਅਗਲੇ ਸਮੇਂ ਵਿੱਚ ਹੀ ਇਸ ਮਾਮਲੇ ਦੀ ਸੁਣਵਾਈ ਤੈਅ ਕੀਤੀ ਹੈ। LFHRI ਦੀ ਬੇਨਤੀ ਹੈ ਕਿ ਇਸ ਢੰਗ ਦੀ ਘਟਨਾ 'ਚ ਪ੍ਰਤੀਰੋਧਕ ਕਦਮ ਸਖਤ ਹੋਣ। ਸਰਕਾਰ ਅਤੇ ਹਸਪਤਾਲ ਪ੍ਰਬੰਧਕ ਨੂੰ ਬੁਨਿਆਦੀ ਪ੍ਰਸ਼ਨ ਉੱਤੇ ਜਵਾਬ ਦੇਣਾ ਪਵੇਗਾ। ਐਮਰਜੈਂਸੀ ਵਿੱਚ ਮਰੀਜ਼ ਨੂੰ ਅਣਦੇਖਾ ਕਰਨ ਦਾ ਕਾਰਨ ਕੀ ਹੈ? ਸੰਭਾਵਨਾ ਕੀ ਹੈ ਕਿ ਇਸ ਮਾਮਲੇ ਨਾਲ ਸਥਾਨਕ ਅਤੇ ਰਾਜ ਸਰਕਾਰਾਂ ਨੂੰ ਹਸਪਤਾਲਾਂ ਵਿੱਚ ਐਮਰਜੈਂਸੀ ਪ੍ਰੋਟੋਕੋਲ ਕਾਇਮ ਕਰਨ ਦੀ ਲੋੜ ਹੈ? ਇਹ ਕੇਸ ਸਿਰਫ ਇੱਕ ਨਿੱਜੀ ਦੁੱਖ ਦਰਦ ਦੀ ਘਟਨਾ ਨਹੀਂ, ਬਲਕਿ ਹਸਪਤਾਲ ਸਰਵਿਸ, ਸੜਕ ਸੁਰੱਖਿਆ ਅਤੇ ਮਰੀਜ਼ਾਂ ਦੀ ਤੁਰੰਤ ਸਹਾਇਤਾ ਪ੍ਰਣਾਲੀਆਂ ਉੱਤੇ ਇੱਕ ਚਿੰਤਨ ਹੈ ਅਤੇ ਇੱਕ ਪ੍ਰਸਿੱਧ ਕਲਾ ਵਿਅਕਤੀ ਨੂੰ ਇਸ ਤਰ੍ਹਾਂ ਦੀ ਹਾਲਤ ਦਾ ਸਾਹਮਣਾ ਕਰਨਾ ਪੈਂਦਾ ਹੈ। ਇਹ ਸਭ ਲਈ ਸ਼ੌਕ ਹੈ ਅਤੇ ਅਤੇ ਸਵਾਲ ਲੈ ਕੇ ਆਉਂਦਾ ਹੈ ਕਿ ਇੱਕ ਵਿਅਕਤੀ ਨੂੰ ਕਿਵੇਂ ਹਸਪਤਾਲ ਵਾਲੇ ਉਸ ਦਾ ਇਲਾਜ ਕਰਨ ਤੋਂ ਮਨਾ ਕਰ ਸਕਦੇ ਹਨ, ਜਦ ਕਿ ਉਹ ਹੈ ਬੁਰੇ ਹਾਲਾਤਾਂ ਵਿੱਚ ਹੈ, ਉਸ ਦੇ ਹਾਲਾਤ ਬਹੁਤ ਹੀ ਖਰਾਬ ਹਨ। ਹਸਪਤਾਲ ਦੇ ਇਲਾਜ ਨਾ ਕਰਨ ਦੇ ਕਾਰਨ ਕਿਸੇ ਦੀ ਮ੍ਰਿਤੂ ਵੀ ਹੋ ਸਕਦੀ ਹੈ। ਸਾਡਾ ਤਾਂ ਇਹ ਮੰਨਣਾ ਹੈ ਕਿ ਚਾਹੇ Rajvir Jawanda ਹੋਵੇ ਜਾਂ ਕੋਈ ਵੀ ਵਿਅਕਤੀ, ਕਿਸੇ ਦਾ ਵੀ ਇਲਾਜ ਕਰਨ ਤੋਂ ਮਨਾ ਨਹੀਂ ਕਰਨਾ ਚਾਹੀਦਾ। ਕਾਨੂੰਨ ਵੀ ਇਹੀ ਕਹਿੰਦਾ ਹੈ ਕਿ ਤੁਸੀਂ ਕਿਸੇ ਵੀ ਮਰੀਜ਼ ਦਾ ਇਲਾਜ ਕਰਨ ਤੋਂ ਮਨਾ ਨਹੀਂ ਕਰ ਸਕਦੇ। ਜੇਕਰ ਤੁਸੀਂ ਇਲਾਜ ਨਹੀਂ ਕਰੋਗੇ ਤਾਂ ਕਿਸੇ ਦੀ ਮ੍ਰਿਤੂ ਵੀ ਹੋ ਸਕਦੀ ਹੈ ਅਤੇ ਉਸ ਦੇ ਜ਼ਿੰਮੇਵਾਰ ਤੁਸੀਂ ਹੋ ਸਕਦੇ ਹੋ। ਡਾਕਟਰ ਨੂੰ ਇੱਕ ਰੱਬ ਦਾ ਰੂਪ ਦੇਖਿਆ ਜਾਂਦਾ ਹੈ। ਜੇਕਰ ਡਾਕਟਰ ਹੀ ਐਦਾਂ ਦੀ ਹਰਕਤਾਂ ਕਰਨ ਲੱਗ ਗਏ ਤਾਂ ਇਸ ਦੁਨੀਆ ਦਾ ਕੀ ਬਣੂਗਾ? ਵਾਧੇ ਹੋਏ ਟ੍ਰੈਫਿਕ ਦੇ ਕਾਰਨ ਹਰ ਜਗ੍ਹਾ ਦੁਰਘਟਨਾ ਵੀ ਹੋ ਰਹੀਆਂ ਹਨ। ਉਹਨਾਂ ਨੂੰ ਟਾਈਮ ਤੇ ਇਲਾਜ ਮਿਲਣਾ ਜ਼ਰੂਰੀ ਹੈ। ਬਾਈ Rajvir Jawanda ਦੇ ਨਾਲ ਵੀ ਕੁਝ ਇਦਾਂ ਦਾ ਹੀ ਹੋਇਆ। ਉਹਨਾਂ ਨੂੰ ਇਲਾਜ ਕਰਨ ਤੋਂ ਮਨਾ ਕਰ ਦਿੱਤਾ। ਜੇਕਰ ਉਹਨਾਂ ਨੂੰ ਟਾਈਮ ਤੇ ਇਲਾਜ ਮਿਲ ਜਾਂਦਾ ਤਾਂ ਹੋ ਸਕਦਾ ਸੀ ਕਿ ਬਾਈ Rajvir Jawanda ਸਾਡੇ ਵਿਚਕਾਰ ਹੁੰਦੇ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰੋ, ਕਮੈਂਟ ਕਰੋ ਅਤੇ ਸ਼ੇਅਰ ਕਰੋ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਅਤੇ ਬੈਲ ਆਈਕਨ ਜ਼ਰੂਰ ਦਬਾ ਦੇਣਾ, ਜੋ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਜਲਦ ਤੋਂ ਜਲਦ ਮਿਲ ਸਕੇ। ਮਿਲਦੇ ਹਾਂ ਕਿਸੇ ਖਾਸ ਖਬਰ, ਖਾਸ ਅਪਡੇਟ ਦੇ ਨਾਲ।
ਜੁੜੇ ਰਹੋ ਆਪਣੇ YouTube channel Punjab Media ਤੇ। ਧੰਨਵਾਦ ਦੋਸਤੋ।